ਦੋਸਤੋ, ਗੁਲਾਬ ਦੇ ਫੁੱਲਾਂ, ਪੌਦਿਆਂ ਅਤੇ ਖੁਸ਼ਬੂ ਤੋਂ ਕੌਣ ਨਹੀਂ ਜਾਣੂ। ਸੋ ਬਗੈਰ ਕਿਸੇ ਭੂਮਿਕਾ ਤੋਂ ਆਪਾਂ ਗੱਲ ਕਰਦੇ ਹਾਂ ਅੱਜ ਵੀ ਗੁਲਾਬ ਦੇ ਪੌਦੇ ਅਸੀਂ ਕਿਵੇਂ ਤਿਆਰ ਕਰ ਸਕਦੇ ਹਾਂ। ਅੱਜ ਕੱਲ੍ਹ ਜਨਵਰੀ ਦੀ ਰੁੱਤ ਚੱਲ ਰਹੀ ਹੈ, ਇਹ ਬੜਾ ਢੁਕਵਾਂ ਸਮਾਂ ਹੈ। ਅਤੇ ਉਸ ਤੋਂ ਪਹਿਲਾਂ ਦੱਸਦਾ ਚੱਲਾਂ ਵੀ ਵੈਸੇ ਤਾਂ ਗੁਲਾਬ ਦੀਆਂ ਬਹੁਤ ਸਾਰੀਆਂ ਕਿਸਮਾਂ, ਪਰ ਮੁੱਖ ਰੂਪ ਦੇ ਵਿੱਚ ਇਹਦੀਆਂ ਤਿੰਨ ਪ੍ਰਜਾਤੀਆਂ, ਇੱਕ ਦੇਸੀ ਗੁਲਾਬ ਅਤੇ ਇੱਕ ਜੰਗਲੀ ਗੁਲਾਬ ਅਤੇ ਇੱਕ ਆਪਣਾ ਹੋ ਗਿਆ ਜਿਹੜਾ ਗ੍ਰਾਫਟਡ ਰੰਗ ਬਰੰਗਾ, ਜਿਹਨੂੰ ਅੰਗਰੇਜ਼ੀ ਗੁਲਾਬ ਕਹਿ ਦਿੰਦੇ ਅਸੀਂ। ਅਤੇ ਜਿਹੜਾ ਤਾਂ ਹੈਗਾ ਜੰਗਲੀ ਗੁਲਾਬ, ਉਹਦੀ ਪਛਾਣ ਇਹ ਹੈ ਵੀ ਇਹਦੇ ਪੱਤੇ ਛੋਟੇ ਹੁੰਦੇ ਆ, ਪੌਦੇ ਕਾਫੀ ਵੱਡੇ ਵੱਡੇ ਹੁੰਦੇ ਆ ਅਤੇ ਕੰਡੇ ਵੀ ਕਾਫੀ ਵੱਡੇ ਹੁੰਦੇ ਆ, ਅਤੇ ਪਰ ਜਿਹੜੇ ਇਹਦੇ ਫੁੱਲ ਹੈ ਉਹ ਪਿੰਕ ਕਲਰ ਦੇ ਹੁੰਦੇ ਆ, ਹਲਕੇ ਗੁਲਾਬੀ, ਅਤੇ ਉਹਨਾਂ ਵਿੱਚ ਖੁਸ਼ਬੂ ਬਹੁਤ ਹੁੰਦੀ ਹੈ ਅਤੇ ਝਾੜੀਨੁਮਾ ਬਣ ਜਾਂਦੇ ਆ। ਅਤੇ ਇਹਦੀ ਵਰਤੋਂ ਆਮ ਤੌਰ 'ਤੇ ਜਿਹੜੀ ਹੈਗੀ ਅਸੀਂ ਗ੍ਰਾਫਟਡ ਗੁਲਾਬ ਤਿਆਰ ਕਰਨ ਲਈ ਇਹਦੀ ਡੰਡੀ ਦੀ ਵਰਤੋਂ ਕਰਦੇ ਹਾਂ, ਉਹਦੇ ਲਈ ਉਗਾਉਂਦੇ ਹਾਂ, ਅਤੇ ਜਾਂ ਫਿਰ ਇਹਦੀ ਗੁਲਕੰਦ ਵੀ ਬਣਦੀ ਹੈ। ਅਤੇ ਉਸ ਤੋਂ ਬਾਅਦ ਹੈ ਆਪਣੇ ਕੋਲ ਜਿਹੜਾ ਦੇਸੀ ਗੁਲਾਬ ਹੈ। ਦੇਸੀ ਗੁਲਾਬ ਦੇ ਪੱਤੇ ਥੋੜ੍ਹੇ ਜਿਹੇ ਮੋਟੇ ਹੁੰਦੇ ਆ ਅਤੇ ਕੰਡੇ ਕੁਛ ਘੱਟ ਹੁੰਦੇ ਆ, ਅਤੇ ਜਿਹੜਾ ਝਾੜੀਨੁਮਾ ਪੌਦਾ ਬਣਦਾ ਥੋੜ੍ਹਾ ਜਿਹਾ ਫੈਲਵਾਂ ਹੁੰਦਾ, ਅਤੇ ਇਹਦੇ ਜਿਹੜੇ ਫੁੱਲਾਂ ਦਾ ਰੰਗ ਆ ਉਹ ਰੈੱਡ ਕਲਰ ਦਾ ਹੁੰਦਾ, ਜਾਣੀ ਦੀ ਆਪਾਂ ਕਹਿੰਦੇ ਲਾਲ ਕਲਰ ਦੇ ਫੁੱਲ ਹੁੰਦੇ ਆ, ਵੱਡੇ ਵੱਡੇ ਫੁੱਲ ਹੁੰਦੇ ਆ। ਅਤੇ ਜਿਹੜੀ ਤੀਸਰੀ ਕਿਸਮ ਹੈ ਉਹ ਜਿਹੜੀ ਜਿੰਨੇ ਵੀ ਰੰਗ ਬਰੰਗੇ ਫੁੱਲ ਹੈ ਉਹ ਸਾਰੇ ਉਸ ਦੇ ਵਿੱਚ ਆਉਂਦੇ ਆ। ਅਤੇ ਬਸ ਇਹੀ ਪਛਾਣ ਇਹਨਾਂ ਦੀ ਵੀ ਜਿਹੜਾ ਜੰਗਲੀ ਗੁਲਾਬ ਹੈ ਅਤੇ ਦੇਸੀ ਗੁਲਾਬ ਇਹਦੇ 'ਚ ਖੁਸ਼ਬੂ ਬਹੁਤ ਹੁੰਦੀ ਹੈ, ਜਦੋਂ ਕਿ ਜਿਹੜਾ ਅੰਗਰੇਜ਼ੀ ਗੁਲਾਬ ਉਹ 'ਚ ਬਿਲਕੁਲ ਹੀ ਖੁਸ਼ਬੂ ਨਹੀਂ ਹੁੰਦੀ। ਅਤੇ ਜਿਹੜਾ ਆਪਾਂ ਗੱਲ ਕਰਾਂਗੇ ਅੱਜ ਦੇਸੀ ਗੁਲਾਬ ਦੀ, ਉਹਨੂੰ ਉਗਾਉਣ ਦਾ ਬਿਲਕੁਲ ਹੁਣ ਸਮਾਂ ਚੱਲ ਰਿਹਾ। ਤੁਹਾਨੂੰ ਜਿਵੇਂ ਦੱਸਿਆ ਵੀ ਦਸੰਬਰ, ਜਨਵਰੀ, ਈਵਨ ਫਰਵਰੀ ਦੇ ਪਹਿਲੇ ਹਫ਼ਤੇ ਤੱਕ ਵੀ। ਉਹਦੇ ਲਈ ਅਸੀਂ ਕੀ ਕਰਨਾ ਹੈ ਵੀ ਜਿਹੜੇ ਪੁਰਾਣੇ ਗੁਲਾਬ ਦੇ ਪੌਦੇ ਆ ਉਹਨਾਂ ਤੋਂ ਕਲਮ ਕੱਟ ਲਓ। ਕਲਮਾਂ ਇੱਕ ਸਾਲ ਪੁਰਾਣੀਆਂ ਹੋਣ ਅਤੇ ਉਹਨਾਂ ਦੀ ਪਛਾਣ ਇਹ ਵੀ ਉਹ ਥੋੜ੍ਹੀਆਂ ਸਖਤ ਹੁੰਦੀਆਂ ਅਤੇ ਇੱਕ ਉਹ ਪੂਰੇ ਹਰੇ ਰੰਗ ਦੀਆਂ ਹੁੰਦੀਆਂ, ਜਿਹੜੀਆਂ ਉਸ ਤੋਂ ਪੰਜ ਸੱਤ ਮਹੀਨੇ ਪਹਿਲਾਂ ਉਹਦੇ ਵਿੱਚੋਂ ਅੱਗੇ ਫੁਟਾਰਾ ਫੁੱਟਿਆ ਹੋਇਆ ਅਤੇ ਉਹ ਜ਼ਿਆਦਾ ਹਰੇ ਰੰਗ ਦਾ ਹੁੰਦਾ, ਅਤੇ ਜਦੋਂ ਆਪਾਂ ਉਹਨੂੰ ਥੋੜ੍ਹਾ ਜਿਹਾ ਦਬਾਉਂਦੇ ਹਾਂ ਜਾਂ ਕੱਟਣ ਵੇਲੇ ਉਹ ਫਿਸ ਜਾਂਦੀਆਂ। ਜਿਹੜੀਆਂ ਅਸੀਂ ਕਲਮਾਂ ਲੈਣੀਆਂ, ਇੱਕ ਤਾਂ ਉਹਦੀ ਮੋਟਾਈ ਆ ਉਹ ਪੈਨਸਲ ਦੀ ਮੋਟਾਈ ਜਿੰਨੀ ਹੋਣੀ ਚਾਹੀਦੀ ਹੈ, ਅਤੇ ਦੂਸਰੀ ਕਲਮ ਦੇ ਉੱਪਰ ਲਗਭਗ ਪੰਜ ਗੱਠਾਂ ਹੋਣ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਹੇਠਲਾ ਸਿਰਾ ਉਹਨੂੰ ਬਿਲਕੁਲ ਅਸੀਂ ਸਿੱਧਾ ਕੱਟਣਾ, ਜਿਹੜਾ ਉੱਪਰਲਾ ਸਿਰਾ ਉਹਦੇ ਉੱਤੇ ਇੱਕ ਕੱਟ ਦੇ ਦਿਓ ਟੇਢੇ ਲੋਟ ਅਤੇ ਉੱਪਰੋਂ ਥੱਲੇ ਨੂੰ। ਉਸ ਤੋਂ ਬਾਅਦ ਉਹਨੂੰ ਅਸੀਂ ਜ਼ਮੀਨ 'ਚ ਲਾ ਦੇਣਾ ਅਤੇ ਜ਼ਮੀਨ ਜਿਹੜੀ ਹੈਗੀ ਹੈ ਸਾਡੇ ਕੋਲ ਜਾਂ ਮਿੱਟੀ ਹੈ ਜਿਹੜੀ, ਚਾਹੇ ਉਹ ਗਮਲੇ 'ਚ ਲਾਉਣਾ ਚਾਹੇ ਕਿਤੇ ਵੀ ਲਾਉਣਾ, ਉਹ ਬਹੁਤੀ ਭਾਰੀ ਨਾ ਹੋਵੇ ਅਤੇ ਉਹਦੇ ਵਿੱਚ ਮੱਲੜ ਦੀ ਮਾਤਰਾ ਬਹੁਤੀ ਨਾ ਹੋਵੇ, ਰੇਤਲੀ ਜਿਹੀ ਮਿੱਟੀ ਹੋਵੇ। ਅਤੇ ਉਹਦੇ ਨਾਲ ਇਹ ਹੈ ਵੀ ਫਿਰ ਜਿਹੜੀਆਂ ਕਲਮਾਂ ਲੱਗੀਆਂ ਥੱਲਿਓਂ ਉਹ ਗਲਦੀਆਂ ਨਹੀਂ ਗੀਆਂ। ਇੱਕ ਉਸਨੂੰ ਇੱਕ ਵਾਰੀ ਪਾਣੀ ਪਾ ਦੇਣਾ, ਉਸ ਤੋਂ ਬਾਅਦ ਉਹਨੂੰ ਪਾਣੀ ਵੀ ਨਹੀਂ ਪਾਉਣਾ ਅਸੀਂ, ਅਤੇ ਕਿਉਂਕਿ ਉਹਦੀ ਉਨੀ ਕੁ ਸਿੱਲ ਰਹਿੰਦੀ ਹੈ।
ਨਹੀਂ ਤਾਂ ਫਿਰ ਜ਼ਿਆਦਾ ਪਾਣੀ ਪਾਉਣ ਨਾਲ ਜਿਹੜੀਆਂ ਉਹ ਕਲਮਾਂ ਗਲ ਜਾਂਦੀਆਂ। ਅਤੇ ਕਈ ਵਾਰੀ ਇਹ ਵੀ ਵੇਖਣ ਦੇ ਵਿੱਚ ਆਇਆ ਵੀ ਜਿਹੜੀ ਟਾਹਣੀ ਉਹ ਆਪਣਾ ਅਸਰ ਲੈ ਕੇ ਪੱਤੇ ਤਾਂ ਨਿਕਲ ਆਉਂਦੇ, ਪਰ ਥੱਲੇ ਜੜ੍ਹਾਂ ਨਹੀਂ ਬਣਦੀਆਂ, ਉਸ ਤੋਂ ਪੌਦਾ ਉਹ ਜਲਦੀ ਮਰ ਜਾਂਦਾ। ਅਤੇ ਕੁਛ ਦਿਨਾਂ ਬਾਅਦ ਹੀ ਜਿਹੜਾ ਉਹਦੀਆਂ ਅੱਖਾਂ ਉਹ ਫੁੱਟਣੀਆਂ ਸ਼ੁਰੂ ਹੋ ਜਾਣਗੀਆਂ। ਇਸ ਦੇ ਨਾਲ ਨਾਲ ਇਹ ਖਿਆਲ ਰੱਖਣਾ ਵੀ ਜਿਹੜੇ ਜਿਹੜੀਆਂ ਅਸੀਂ ਕਲਮ ਲਾਉਣੀ ਹੈ ਨਾ, ਉਹਦੀਆਂ ਪੰਜਾਂ ਵਿੱਚੋਂ ਤਿੰਨ ਅੱਖਾਂ ਜਿਹੜੀਆਂ ਉਹ ਜ਼ਮੀਨ ਦੇ ਵਿੱਚ ਹੋਣ ਅਤੇ ਦੋ ਉਹਦੀਆਂ ਅੱਖਾਂ ਉਹ ਬਾਹਰ ਹੋਣ। ਅਤੇ ਫਟਾਰਾ ਚੱਲ ਪਏਗਾ ਅਤੇ ਉਸ ਤੋਂ ਬਾਅਦ ਤੁਸੀਂ ਢੁਕਵਾਂ ਸਮਾਂ ਆਉਣ 'ਤੇ ਅੱਗੇ ਸਤੰਬਰ ਅਕਤੂਬਰ ਦੇ ਵਿੱਚ ਵੀ ਉਹਨੂੰ ਅਸੀਂ ਬਦਲ ਸਕਦੇ ਹਾਂ ਸਥਾਈ ਥਾਵਾਂ ਉੱਤੇ। ਅਤੇ ਆਮ ਤੌਰ 'ਤੇ ਵੇਖਿਆ ਵੀ ਜੇ ਵਧੀਆ ਤਰੀਕੇ ਨਾਲ ਗੁਲਾਬ ਦੀਆਂ ਕਲਮਾਂ ਚੱਲ ਪੈਣ ਤਾਂ ਅਪ੍ਰੈਲ ਦੇ ਪਹਿਲੇ ਹਫ਼ਤੇ ਵੀ ਦੋ ਚਾਰ ਫੁੱਲ ਦੇ ਜਾਂਦੀਆਂ। ਅਤੇ ਦੂਸਰੀ ਗੱਲ ਇਹ ਵੀ ਹੈਗੀ ਵੀ ਜੇ ਤੁਸੀਂ ਜ਼ਿਆਦਾ ਕਲਮਾਂ ਤਿਆਰ ਕਰਨੀਆਂ ਤਾਂ ਇਹਦੀ ਕਾਮਯਾਬੀ ਜ਼ਿਆਦਾ ਹੋਵੇ, ਉਹਦੇ ਲਈ ਹੋਰ ਵੀ ਕਈ ਤਰੀਕੇ ਵਰਤੇ ਜਾਂਦੇ ਹੈ। ਵੀ ਜਿਵੇਂ ਬਾਜ਼ਾਰ ਦੇ ਵਿੱਚ ਆਉਂਦੇ ਨੇ ਕੁਛ ਪਾਊਡਰ ਜਿਹੜੇ ਹਾਰਮੋਨਸ ਨੇ, ਅਤੇ ਵੈਸੇ ਤਾਂ ਇਹ ਸਖਤ ਜਾਨ ਪੌਦਿਆਂ ਨੂੰ ਲੋੜ ਨਹੀਂ ਪੈਂਦੀ, ਪਰ ਫਿਰ ਵੀ ਜੇ ਤੁਹਾਡੇ ਕੋਲ ਹੈਗੇ ਆ ਤਾਂ ਉਹਦੀ ਕਾਮਯਾਬੀ ਲਈ ਉਹਨੂੰ ਇੱਕ ਵਾਰੀ ਕਲਮ ਦੇ ਹੇਠਲੇ ਸਿਰੇ ਨੂੰ ਪਾਣੀ ਵਿੱਚ ਭਿਉਂ ਕੇ ਅਤੇ ਉਸ ਪਾਊਡਰ ਦੇ ਵਿੱਚ ਕ ਉਹਨੂੰ ਲਬੇੜ ਕੇ ਉਹਦੇ ਨਾਲ ਅਤੇ ਉਹਨੂੰ ਜ਼ਮੀਨ ਦੇ ਵਿੱਚ ਲਾ ਦਿਓ। ਉਹਦੇ ਨਾਲ ਇਹ ਜਿਹੜੇ ਹੈਗੇ ਆ ਉਹਦੀਆਂ ਜੜ੍ਹਾਂ ਜ਼ਿਆਦਾ ਨਿਕਲਦੀਆਂ ਅਤੇ ਇਹ ਵੀ ਤਰੀਕਾ ਹੈਗਾ।
ਫਲ ਫੁੱਲ, ਸਬਜ਼ੀਆਂ, ਫਸਲਾਂ ਆਦਿ ਦੀ ਹੋਰ ਜਾਣਕਾਰੀ ਲਈ ਬਣੇ ਰਹੋ ਸਾਡੇ YouTube channel ਨਾਲ। ਇਹ YouTube channel ਦਾ ਨਾਮ ਹੈ sohan singh kesarwalia। ਬਹੁਤ ਬਹੁਤ ਧੰਨਵਾਦ।